ਮੈਨੂੰ ਕ੍ਰਿਸਚੀਅਨ ਬਣਾਉਣ ਦੀ ਕੋਸ਼ਿਸ਼ ਵੀ ਨਾ ਕਰਿਓ, ਕਿਉਂ ਮੈਂ ਇੱਕ ਕੁਐਸਚਨ ਖਾਲੀ ਪੁੱਛਣਾ ਚਾਹੁੰਦੀ ਹਾਂ ਕਿ ਅਗਰ ਕੋਈ ਬੰਦਾ ਆਪਣੇ ਧਰਮ 'ਚ ਗਲਤ ਪ੍ਰਚਾਰ ਕਰ ਰਿਹਾ ਹੈ, ਉਹ ਇਨਸਾਨ, ਉਹਨੂੰ ਦੇਸ਼ ਦਾ ਸੰਵਿਧਾਨ ਕੀ ਕਹਿੰਦਾ ਕਿ ਉਹਨੂੰ ਜਸਟੀਫਾਈ ਨਹੀਂ ਕਰ ਸਕਦਾ? ਠੀਕ ਹੈ, ਮੈਨੂੰ ਪਤਾ ਹੈ ਅੰਕੁਰ ਨਰੂਲਾ ਇੱਕ ਪਖੰਡੀ ਸਾਧ ਆ। ਮੇਰੇ ਉੱਪਰ ਉਹਨੇ ਨਾਜਾਇਜ਼ ਪਰਚੇ ਕਰਾਏ। ਹੋਰ ਹੋਰ ਮੈਂ ਤੁਹਾਨੂੰ ਉਹ ਪਰਚਿਆਂ ਦਿਖਾਉਂਗੀ ਕਿ ਉਹ ਮਿਨਿਸਟਰੀ ਮੇਰੇ ਨਾਲ ਕਿੱਦਾਂ ਧੱਕਾ ਕਰ ਰਹੀ ਆ। ਹੱਥ ਜੋੜ ਕੇ ਪਹਿਲਾਂ ਮਾਫੀ ਮੰਗ ਰਹੀ ਹਾਂ। ਕੁਝ ਲੋਕ ਹੈਗੇ ਆ ਵਿੱਚ, ਠੀਕ ਹੈ। ਅੱਜ ਮੈਂ ਤੁਹਾਨੂੰ ਸੱਚੀ ਕਹਿ ਰਹੀ ਹਾਂ, ਇਸ ਤੋਂ ਬਾਅਦ ਮੈਂ ਤੁਹਾਨੂੰ ਲੋਕਾਂ ਨੂੰ ਬੋਲ ਵੀ ਨਹੀਂ ਸਕਦੀ, ਮੈਂ ਛੱਡਣਾ ਨਹੀਂ, ਪਰ ਮੈਂ ਤੁਹਾਨੂੰ ਵਾਰਨਿੰਗ ਦੇਣ ਡਈ ਆ। ਮੈਂ ਸਿੱਖ ਹੀ ਹਾਂ, ਠੀਕ ਹੈ। ਹੁਣ ਮੈਨੂੰ ਕ੍ਰਿਸਚੀਅਨ ਬਣਾਉਣ ਦੀ ਕੋਸ਼ਿਸ਼ ਵੀ ਨਾ ਕਰਿਓ, ਕਿਉਂ ਮੈਂ ਇੱਕ ਕੁਐਸਚਨ ਖਾਲੀ ਪੁੱਛਣਾ ਚਾਹੁੰਦੀ ਹਾਂ ਕਿ ਅਗਰ ਕੋਈ ਬੰਦਾ ਆਪਣੇ ਧਰਮ 'ਚ ਗਲਤ ਪ੍ਰਚਾਰ ਕਰ ਰਿਹਾ ਹੈ, ਉਹ ਇਨਸਾਨ, ਉਹਨੂੰ ਦੇਸ਼ ਦਾ ਸੰਵਿਧਾਨ ਕੀ ਕਹਿੰਦਾ ਕਿ ਉਹਨੂੰ ਜਸਟੀਫਾਈ ਨਹੀਂ ਕਰ ਸਕਦਾ? ਠੀਕ ਹੈ, ਮੈਨੂੰ ਪਤਾ ਹੈ ਅੰਕੁਰ ਨਰੂਲਾ ਇੱਕ ਪਖੰਡੀ ਸਾਧ ਆ। ਮੇਰੇ ਉੱਪਰ ਉਹਨੇ ਨਾਜਾਇਜ਼ ਪਰਚੇ ਕਰਾਏ। ਹੋਰ ਹੋਰ ਮੈਂ ਤੁਹਾਨੂੰ ਉਹ ਪਰਚਿਆਂ ਦਿਖਾਉਂਗੀ ਕਿ ਉਹ ਮਿਨਿਸਟਰੀ ਮੇਰੇ ਨਾਲ ਕਿੱਦਾਂ ਧੱਕਾ ਕਰ ਰਹੀ ਆ। ਕੁਝ ਲੋਕ ਹੈਗੇ ਆ ਅੰਕੁਰ ਨਰੂਲਾ ਦੀ ਮਿਨਿਸਟਰੀ ਦੇ ਵਿੱਚ, ਜਤਿੰਦਰ ਕੁਮਾਰ ਗੌਰਵ ਮਸੀਹ ਕਰਕੇ, ਕੁਝ ਲੋਕ ਹੈਗੇ ਆ ਵਿੱਕੀ ਗੋਲਡ ਕਰਕੇ, ਕੁਝ ਲੋਕ ਹੈਗੇ ਆ ਰਾਜਦੀਪ ਕੌਰ ਕਰਕੇ। ਰਾਜਦੀਪ ਕੌਰ ਕਰਕੇ ਉਹ ਕੌਰਾਂ ਆ ਜਿਨ੍ਹਾਂ ਨੇ ਆਪਣਾ ਧਰਮ ਪਰਿਵਰਤਨ ਕੀਤਾ ਹੈ, ਠੀਕ ਹੈ। ਉਹ ਕੌਰ ਆ, ਤੁਹਾਨੂੰ ਮੈਂ ਪੇਪਰ ਤੇ ਦਿਖਾ ਰਹੀ ਹਾਂ। ਆ ਇੱਕ ਆਰਟੀਆਈ ਰਿਪੋਰਟ ਆ। ਰਾਜਦੀਪ ਕੌਰ ਨੇ ਮੇਰੇ ਲਈ ਅੰਕੁਰ ਨਰੂਲਾ ਮਿਨਿਸਟਰੀ ਤੋਂ ਆਪਣੇ ਘਰ ਦਾ ਐਡਰੈਸ ਵੀ ਨਹੀਂ ਦਿੱਤਾ। ਇੱਕ ਕੌਰ ਨੇ ਆਪਣਾ ਐਡਰੈਸ ਵੀ ਨਹੀਂ ਦਿੱਤਾ ਕਿਉਂਕਿ ਉਹ ਧਰਮ ਪਰਿਵਰਤਿਤ ਕਰ ਚੁੱਕੀ ਆ, ਠੀਕ ਹੈ। ਮੈਂ ਇੱਕ ਸਿੱਖ ਕੁੜੀ ਆ ਔਰ ਮੈਂ ਇਹਨਾਂ ਦੇ ਲਈ ਆਵਾਜ਼ ਚੱਕੀ ਆ ਕਿ ਇਹ ਸਾਡੇ ਦੇਸ਼ ਨੂੰ ਖਰਾਬ ਕਰ ਰਹੇ, ਇੱਕ ਸਲੋ ਪੋਇਜ਼ਨ ਆ ਜਿਹੜਾ ਪੂਰੇ ਪੂਰੇ ਫੈਲਾ ਰਹੇ ਆ।
ये अंकुर नरूला के चर्च का कोई नाम है, कोई उसका?
जी बिल्कुल है सर।
क्या नाम है?
Sign and Wonder, Sign and Wonder ਉਹਦੇ ਡੇਰੇ ਦਾ ਨਾਮ ਹੈ।
Sign and Wonder.
ਹਾਂਜੀ, ਉਹਦੇ ਡੇਰੇ ਦਾ ਨਾਮ ਸਾਈਨ ਐਂਡ ਵੰਡਰ ਹੈ, ਠੀਕ ਹੈ। ਤੇ ਜਦੋਂ ਮੈਂ ਐਕਸਪੋਜ਼ ਕੀਤਾ, ਇਹਨੇ ਮੇਰੇ ਉੱਪਰ ਤਿੰਨ ਪਰਚੇ ਕੀਤੇ, that's all. ਠੀਕ ਹੈ, ਤੁਹਾਨੂੰ ਪਰਚਿਆਂ ਦਾ ਨੰਬਰ ਵੀ ਲਿਖ ਦਿੰਦੀ ਹਾਂ।
ਕਿਸ ਚੀਜ਼ ਦੇ ਪਰਚੇ ਕੀਤੇ ਸੀ?
295 ਏ। ਔਰ 295 ਏ ਉਸੇ ਇਨਸਾਨ ਨੂੰ ਲੱਗਦੀ ਹੈ ਜਦੋਂ ਕਿਸੇ ਮਜ਼ਹਬ ਦੇ ਬਾਰੇ ਅਸੀਂ ਬੋਲਦੇ ਹਾਂ। ਔਰ ਮੈਂ ਸਾਰੀ ਉਮਰ ਬੋਲਦੀ ਰਹੂੰਗੀ। ਮੈਂ ਮਰ ਜਾਵਾਂ, ਮੈਨੂੰ ਜੇਲ੍ਹ ਹੋ ਗਈ, ਮੈਂ ਕਿਸੇ ਪੋਲੀਟੀਕਲ ਪਾਵਰ ਦੇ ਨਾਲ ਨਹੀਂ ਆ। ਜੇ ਤੁਹਾਨੂੰ ਲੱਗੂਗਾ ਕਿ ਵਨੀਤ ਕੌਰ ਅਗਰ ਇੰਨੀ ਪੋਲੀਟੀਕਲ ਪਾਵਰ, ਮੈਂ ਬਾਬਾ ਜੀ ਦੇ ਨਾਲ ਵੀ, ਬਾਬਾ ਜੀ ਮੇਰੀ ਤੁਹਾਡੇ ਨਾਲ ਕਦੋਂ ਗੱਲ ਹੋਈ? ਕੱਲ ਹੀ ਹੋਈ ਆ। ਬਾਬਾ ਜੀ ਤੇ ਮੇਰੇ ਕਾਲ ਰਿਕਾਰਡਿੰਗ ਚੈੱਕ ਕੀਤੀ ਜਾਵੇ ਜੇ ਝੂਠ ਹੋਵੇ ਤਾਂ।
ਪੰਜਾਬ 'ਚ ਹੋਰ ਵੀ ਇਹੋ ਜਿਹੇ ਕੁਝ ਡੇਰੇ ਆ ਜਿਹੜੇ ਧਰਮ ਪਰਿਵਰਤਨ ਕਰਵਾ ਰਹੇ ਆ, ਤੇ ਉਹਨਾਂ ਖਿਲਾਫ ਵੀ ਆਵਾਜ਼ ਚੁੱਕੀ ਕਿਤੇ ਆ?
ਕਿਹੜੇ ਮਤਲਬ ਕਿਹੜੇ ਡੇਰੇ?
ਉਹ ਡੇਰੇ ਇਨ ਦਾ ਸੈਂਸ ਕ੍ਰਿਸਚੀਅਨਿਟੀ, ਕੋਈ ਕ੍ਰਿਸਚੀਅਨ ਹੀ ਸਾਰੇ ਪੰਜਾਬ 'ਚ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਦੇ ਆ ਧਰਮ ਪਰਿਵਰਤਨ ਵਾਸਤੇ।
ਦੇਖੋ, ਹਾਂ ਬਿਲਕੁਲ। ਦੇਖੋ, ਅੱਜ ਸਾਡੀ 2:30 ਵਜੇ ਪ੍ਰੈਸ ਕਾਨਫਰੰਸ ਹੋ ਰਹੀ ਹੈ ਨਾ? ਹਾਂ, 28। ਅੰਕੁਰ ਨਰੂਲਾ ਨੇ ਅੰਮ੍ਰਿਤਸਰ ਦੇ ਵਿੱਚ ਕਰੂਸੇਡ ਕਾਲ ਕੀਤੀ ਹੈ। ਜੇ ਤੁਹਾਨੂੰ ਨਹੀਂ ਪਤਾ ਤੇ ਇਹ ਇਸਲਾਮ ਚ ਉਹਨੂੰ ਜਿਹਾਦ ਕਹਿੰਦੇ ਨੇ। ਕਰੂਸੇਡ ਕੋਈ ਵਰਚੁਅਲ ਵਾਰ ਨਹੀਂ ਹੈ, ਇਹ ਕੋਈ ਪੈਨ ਦੀ ਵਾਰ ਨਹੀਂ ਹੈ, ਹੈ ਨਾ? ਇਹ ਕੋਈ ਵਰਡ ਦੀ ਵਾਰ ਨਹੀਂ ਹੈ। ਕਰੂਸੇਡ ਇੱਕ ਆਰਮੀ ਪ੍ਰੈਕਟਿਸ ਹੈ ਬੰਦਿਆਂ ਨੂੰ ਮਾਰਨ ਵਾਸਤੇ। ਹੁਣ ਕੀ ਪ੍ਰਸ਼ਾਸਨ ਸੁੱਤਾ ਹੋਇਆ? ਜੇ ਅਸੀਂ ਸਿੰਘ ਇੱਥੋਂ ਖਾਲਿਸਤਾਨ ਦਾ ਜੈਕਾਰਾ ਛੱਡ ਦਈਏ ਤੇ ਏਜੰਸੀਆਂ ਐਕਟਿਵ ਹੋ ਜਾਣਗੀਆਂ ਨੇ ਸਾਰੀਆਂ। ਕੋਈ ਇੱਥੇ ਮੇਰਾ ਮੁਸਲਮਾਨ ਭਰਾ ਬੈਠਾ, ਇੱਕ ਵਾਰੀ ਜਿਹਾਦ ਕਹਿ ਕੇ ਦਿਖਾਓ ਮੈਨੂੰ ਜ਼ਰਾ, ਆਵਾਜ਼ ਤੇ ਕਰੋ ਮਾੜੀ ਜਿਹਾਦ ਦੀ, ਕਿਸ ਤਰ੍ਹਾਂ ਏਜੰਸੀ। ਇਹ ਕਰੂਸੇਡ ਦੇ ਨਾਂ ਤੇ ਏਜੰਸੀਆਂ ਕਿਉਂ ਸੁੱਤੀਆਂ ਹੋਈਆਂ ਨੇ? ਪਿਛਲੇ ਸਾਲ ਨੇ ਇਸੇ ਤਰ੍ਹਾਂ ਕੀਤਾ, ਕਰੂਸੇਡ ਕਾਲ ਕੀਤੀ। ਇਹ ਕੀ ਕਰਦੇ? ਗੁੱਡ ਕਾਪ ਬੈਡ ਕਾਪ ਖੇਡਦੇ ਨੇ। ਇੱਕ ਨੇ ਕਹਿਤਾ ਵੀ ਕਰੂਸੇਡ ਕਾਲ ਕਰ ਲਈ ਹੈ, ਦੂਜੀ ਆਂਦੀ ਨਹੀਂ ਜੀ ਇਹ ਸਾਡਾ ਬੰਦਾ ਨਹੀਂ ਜੀ, ਇਹ ਇੱਦਾਂ ਕ੍ਰਿਸਚੀਅਨਟੀ ਨਹੀਂ ਜੀ, ਅਸੀਂ ਚੰਗੇ ਹਾਂ। ਤੇ ਅਕਾਲ ਤਖਤ ਤੋਂ ਹਰਪ੍ਰੀਤ ਸਿੰਘ ਜਥੇਦਾਰ ਸਰੋਪਾ ਦੇ ਕੇ ਉਸ ਘੋਨੇ ਮੋਨੇ ਨੂੰ, ਕ੍ਰਿਸਚਨ ਨੂੰ ਉਹਦੇ ਗਲ 'ਚ ਸ੍ਰੀ ਸਾਹਿਬ ਦੇ ਕੇ ਤੋਰ ਦੇਣੇ ਨੇ। ਤੇ ਇੱਕ ਸਾਲ ਬਾਅਦ ਫਿਰ ਉਹ ਕਰੂਸੇਡ ਕਾਲ ਕਰ ਦਿੰਦਾ। ਤੇ ਸਾਡੀ ਕੁਝ ਜਥੇਬੰਦੀਆਂ ਜੇ ਗੱਲ ਕਰਦੀਆਂ ਡੀਸੀ ਆਫਿਸ ਜਾ ਕੇ, ਜੀ ਅਸੀਂ ਅੱਗੇ ਤੋਂ ਵਰਡ ਯੂਜ਼ ਨਹੀਂ ਕਰਾਂਗੇ। ਗੱਲ ਇੱਥੇ ਵਰਡ ਦੀ ਨਹੀਂ ਹੈ, ਗੱਲ ਬਦਮਾਸ਼ੀ ਦੀ ਹੈ। ਅਸੀਂ ਧਰਮ ਦੇ ਖਿਲਾਫ ਨਹੀਂ ਹੈ। ਮੈਂ ਖੁਦ, ਮੇਰੇ ਕੋਲ ਦੋ ਪਾਸਟਰ ਮਿਸ਼ੀਗਨ 'ਚ ਪੜ੍ਹਦੇ ਨੇ, ਇੱਕ ਟੈਕਸਸ ਤੋਂ ਆਉਂਦਾ। ਮੈਂ ਖੁਦ ਬਾਈਬਲ ਡੀਕੋਡ ਕਰਦਾ ਆਪਣੇ ਸਟੂਡੈਂਟਸ ਵਾਸਤੇ। ਮੇਰੇ ਬੱਚੇ ਖੁਦ ਜਾਂਦੇ ਨੇ। ਮੇਰੀ ਮੂੰਹ ਬੋਲੀ ਭੈਣ, ਉਹਦੀ ਆਪਣੀ ਚਰਚ ਹੈ, ਸੋ ਮੈਂ ਚਰਚ ਵੀ ਜਾਂਦਾ। ਮੈਂ ਲਾਸਟ ਸਾਲ ਦਾ ਲੈਕਚਰ ਚਰਚ ਵਿੱਚ ਸੀਗਾ ਮੇਰਾ। ਧਰਮ ਦੇ ਖਿਲਾਫ ਨਹੀਂ ਹੈਗੇ ਅਸੀਂ, ਗੱਲ ਪਖੰਡ ਦੀ ਹੈ। ਤੁਸੀਂ ਆਮ ਜਨਤਾ ਨੂੰ ਮੂਰਖ ਬਣਾ ਕੇ ਹੁਣ ਉਹਨਾਂ ਨੂੰ ਸ਼ਾਮ ਨੂੰ ਅਸੀਂ ਇਹੋ ਚੈਲੰਜ ਕਰਾਂਗੇ ਤੇ ਸਿਰਫ ਤਿੰਨ ਰਾਹ ਨੇ, ਜਾਂ ਤੇ ਅਸੀਂ ਲਿਆਵਾਂਗੇ ਮੁਰਦਾ ਜ਼ਿੰਦਾ ਕਰਦੇ, ਸਾਡਾ ਮਰੀਜ਼ ਠੀਕ ਕਰਦੇ, ਨਹੀਂ ਤਾਂ ਡਿਬੇਟ ਕਰੋ। ਜੇ ਨਹੀਂ ਕਰਦੇ ਉਹਦੇ ਬਾਅਦ ਫਿਰ ਕਾਨੂੰਨੀ ਕਾਰਵਾਈ ਹਾਈ ਕੋਰਟ ਥਾਣੀ ਜਿੱਥੋਂ ਵੀ ਅਸੀਂ ਕਰਾਂਗੇ। ਫਿਰ
ਉਹ ਬਾਬਾ ਜੀ, ਉੱਥੇ ਕੁਛ ਨਹੀਂ ਹੈਗਾ। ਜੋ ਤੁਸੀਂ ਕਹਿੰਦੇ ਆ ਨਾ, ਉਹ ਠੀਕ ਕਰਦੇ ਆ, ਉੱਥੇ ਕੁਛ ਨਹੀਂ ਹੈਗਾ। ਮੈਂ ਵੀ 6 ਮਹੀਨੇ ਜਾ ਆਈ ਹਾਂ ਉੱਥੇ, ਉੱਥੇ ਕੁਛ ਨਹੀਂ
ਕੋਈ ਚੱਕਰ ਨਹੀਂ ਭੈਣ,
ਉਹ
ਹੈਗਾ।
ਕੋਈ ਚੱਕਰ ਨਹੀਂ।
ਸਾਰੀਆਂ ਉਹਨਾਂ ਦੀ ਪ੍ਰੈਕਟਿਸ ਦੀਆਂ ਵੀਡੀਓ ਸਾਰੇ ਪਾਸੇ ਵਾਇਰਲ ਹੋ ਚੁੱਕੀਆਂ।
ਤੇ ਕਿਉਂ ਗਵਰਨਮੈਂਟ ਕੁਛ ਨਹੀਂ? ਅੱਗੇ ਦੇਖੋ, ਜਿੰਨੇ ਵੀ ਜੇ ਕੋਈ ਸਿੱਖ ਬਾਬਾ ਕਿਸੇ ਨੂੰ ਜਲ ਦੇ ਦਿੰਦਾ ਤੇ ਸਾਰਾ ਮੀਡੀਆ ਚਿੱਲਾ ਪੈਂਦਾ ਹੈ ਨਾ, ਪਖੰਡ ਪਖੰਡ ਚੱਲਦਾ ਨਹੀਂ ਚੱਲਦਾ? ਜੇ ਹੁਣ ਕੋਈ ਬਗੇਸ਼ਵਰ ਦਾ ਦੂਜਾ ਤੀਜਾ ਕਰਦਾ, ਸਾਰਾ ਮੀਡੀਆ ਸ਼ੁਰੂ ਹੋ ਜਾਂਦਾ। ਇਹਨਾਂ ਈਸਾਈਆਂ ਦੇ ਖਿਲਾਫ ਮੀਡੀਆ ਚੁੱਪ ਕਿਉਂ? ਸਵਾਲ ਤੁਹਾਨੂੰ ਮੀਡੀਆ ਨੂੰ ਮੇਰਾ। ਮੈਂ ਨਹੀਂ ਦੇਖ ਰਿਹਾ ਕਿਤੇ ਵੀ ਕੋਈ ਮੀਡੀਆ ਕਿਸੇ ਨੂੰ ਐਕਸਪੋਜ਼ ਕਰ ਰਿਹਾ ਹੋਵੇ। ਮੈਂ ਸਿਰਫ ਪਰਸਨਲ ਲੋਕਲ ਪ੍ਰਾਈਵੇਟ ਚੈਨਲ ਜਿਹੜੇ ਆਮ ਸਾਡੇ ਵਰਗੇ ਉਹ ਦੇਖਦਾ। ਕਦੀ ਮੀਡੀਆ ਨੇ ਇਹਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ?
ਮੀਡੀਆ ਚੁੱਪ ਕਿਉਂ ਆ?
ਮੀਡੀਆ ਖਾਲੀ ਹਾਂਜੀ।
ਮੈਡਮ, ਇੱਕ ਸਵਾਲ ਠੀਕ ਹੈ,
ਕੀਤਾ ਗਿਆ।
ਪ੍ਰਮੋਟ ਕੀਤਾ ਗਿਆ।
ਤੁਸੀਂ ਕਹਿ ਰਹੇ ਹੋ ਕਿ ਮੈਂ ਪਖੰਡਵਾਦ ਦੇ ਲਈ ਬੋਲ ਰਹੀ ਹੈਗੀ, ਮੈਂ ਧਰਮ ਦੇ ਖਿਲਾਫ ਨਹੀਂ ਬੋਲ ਰਹੀ, ਲੇਕਿਨ ਜਿੰਨੀਆਂ ਵੀ ਹੁਣ ਤੱਕ ਦੀਆਂ ਜਿਹੜੀਆਂ ਆਈਆਂ ਨੇ ਤੁਹਾਡੀਆਂ ਵੀਡੀਓ ਸਾਹਮਣੇ ਆਈਆਂ ਨੇ, ਜਿੱਥੇ ਜਿੱਥੇ ਜਾ ਕੇ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਆ, ਉੱਥੇ ਸਿੱਧਾ ਨਿਸ਼ਾਨਾ ਜਿਹੜਾ ਅੰਕੁਰ ਨਰੂਲਾ ਰਿਹਾ ਹੈਗਾ।
ਜੀ। ਹਾਂਜੀ।
ਚਰਚ ਹੋਰ ਵੀ ਬਹੁਤ ਜ਼ਿਆਦਾ ਨੇ ਜਿਹੜੇ ਧਰਮ ਪਰਿਵਰਤਨ ਦਾ ਕੰਮ ਕਰਵਾ ਰਹੇ ਨੇ।
ਆਹ ਦੇਖੋ ਦੀਦੀ, ਆਹ ਪੜ੍ਹ ਲਓ, ਪੜ੍ਹ ਲਓ ਤੁਸੀਂ।
ਆਹ ਦੇਖੋ, ਆ ਤੁਹਾਡੇ ਬੋਲਣ ਦਾ ਜਵਾਬ। ਹੁਣ ਅੱਜ ਤੱਕ ਮੈਨੂੰ ਮੀਡੀਆ ਨਾ, ਅੱਜ ਬਾਬਾ ਜੀ ਨੇ ਬੜਾ ਵੱਡਾ ਕੁਐਸਚਨ ਕੀਤਾ, ਮੀਡੀਆ ਕਿਉਂ? ਮੀਡੀਆ ਨੇ ਮੈਨੂੰ ਹੀ ਨੰਗਾ ਕਰਤਾ ਬਾਜੀ, ਮੀਡੀਆ ਨੇ ਮੈਨੂੰ ਹੀ ਕਸ਼ਮਾ, ਤੂੰ ਸਿੱਖ ਨਹੀਂ ਆ, ਤੂੰ ਕ੍ਰਿਸਚਨ ਨਹੀਂ ਆ। ਅੱਜ ਜੇ ਕਿਸੇ ਨੇ ਮੈਨੂੰ ਬੋਲਿਆ ਤਾਂ ਬਾਬਾ ਜੀ ਅੱਜ ਨਹੀਂ ਸੁਣੂੰਗੀ।
ਮੈਡਮ, ਬੋਲਣ ਦੀ ਗੱਲ ਨਹੀਂ ਹੈ, ਸਵਾਲ ਤਾਂ ਦੇਖੋ ਅਸੀਂ ਇੱਥੇ ਬੈਠੇ ਹਾਂ ਸਾਰੇ
ਨਹੀਂ
ਦੀਦੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਜਵਾਬ
ਨਹੀਂ, ਇਹ ਤੁਹਾਡਾ ਨਹੀਂ, ਇਹ ਤੁਹਾਡਾ
ਸਵਾਲ ਕਰ ਰਹੇ ਹਾਂ, ਸਵਾਲ ਕਰ ਰਹੇ ਹਾਂ।
ਦੇਣੀ ਇੱਕ ਗੱਲ ਦਾ, ਮੇਰੀ ਇੱਕ ਗੱਲ ਦਾ ਜਵਾਬ ਦਿਓ।
ਨਹੀਂ
ਤੁਸੀਂ ਜੇਕਰ ਕਿਸੇ ਹੋਰ ਚਰਚ ਦੇ ਖਿਲਾਫ ਬੋਲੇ ਹੋ, ਅਸੀਂ ਦੱਸ ਰਹੇ ਹਾਂ।
ਨਹੀਂ ਨਹੀਂ, ਇਹ ਤੁਹਾਨੂੰ ਨਹੀਂ ਕਹਿ ਰਹੇ, ਬਹੁਤ ਲੋਕਾਂ ਨੇ ਬੋਲ ਕੇ ਮੇਰਾ ਕੈਰੈਕਟਰ ਖਰਾਬ ਕੀਤਾ, ਮੇਰਾ ਘਰ ਟੁੱਟਿਆ।
ਉਹਦਾ ਘਰ ਟੁੱਟ ਗਿਆ, ਉਹਦੇ ਬੱਚੇ ਸੁੱਟ ਕੇ, ਹੋਰ ਕੀ ਚਾਹੀਦਾ ਚਰਚ ਵਾਲੇ ਨੂੰ?
ਨਾਰਮਲ ਗੱਲ ਕਰ ਲਓ ਜੀ, ਇਹਨਾਂ ਤੁਸੀਂ
ਨਹੀਂ ਨਹੀਂ, ਉਹ ਹੋਰ ਕੀ ਚਾਹੀਦਾ? ਤੁਸੀਂ ਮੈਨੂੰ ਦੱਸੋ, ਉਹਦਾ ਘਰ ਜੋੜ ਸਕਦੇ ਹੋ ਤੁਸੀਂ?
ਮਾਤਾ ਜੀ, ਮਾਤਾ ਜੀ, ਸਤਿਕਾਰਯੋਗ ਹੋ, ਭੈਣ ਸਤਿਕਾਰਯੋਗ ਹੈ,
ਨਹੀਂ ਨਹੀਂ ਨਹੀਂ
ਨਹੀਂ ਨਹੀਂ ਦੀ ਭੈਣ ਮੇਰੀ, ਤੂੰ ਵੀ ਸਾਡੀ ਧੀਆਂ ਵਰਗੀ ਹੈ, ਠੀਕ ਹੈ?
ਆਰਾਮ ਨਾਲ ਗੱਲ ਕਰ ਲਓ, ਆਰਾਮ ਨਾਲ ਗੱਲ ਕਰ
ਹਾਂਜੀ,
ਠੀਕ ਹੈ।
ਨਹੀਂ ਨਹੀਂ,
ਲਓ।
ਉਹਦਾ ਘਰ ਟੁੱਟ ਗਿਆ, ਉਹਦੇ ਬੱਚੇ ਸੁੱਟ ਕੇ, ਸਭ
ਤੁਹਾਨੂੰ ਨਹੀਂ ਬੋਲ, ਤੁਹਾਨੂੰ ਜਵਾਬ
ਇੱਕ
ਕੁਝ ਸੁੱਟ ਗਿਆ, ਉਹਨੂੰ ਮਿਲਦਾ
ਸਵਾਲ ਕਰਨਾ ਮੇਰਾ ਫਰਜ਼ ਹੈ।
ਇੱਕ ਮਿੰਟ ਭੈਣ, ਮੈਂ
ਕੀ ਆ ਹੁਣ? ਇਹ ਦੱਸੋ ਨਾ, ਜਿਹੜਾ ਧੱਕਾ ਦੇਣ ਡਿਆ,
ਆਰਾਮ ਨਾਲ, ਆਰਾਮ ਨਾਲ ਦੱਸ
ਇੱਕ ਮਿੰਟ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦੱਸ, ਮੈਂ ਇੱਕ ਮਿੰਟ, ਮੈਂ ਦੱਸਦਾ।
ਉਹਨੂੰ ਧੱਕਾ ਮਿਲਣ ਡਿਆ।
ਦੇਖੋ, ਗੱਲ ਇਹ ਹੈ ਕਿ ਇਹ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਨਾ, ਇਹਦੇ ਉੱਪਰ ਜਿਵੇਂ ਉਹ ਕਰ ਰਹੇ ਨੇ, ਉਸੇ ਤਰ੍ਹਾਂ ਸਾਡੀਆਂ ਵੀ ਸੰਸਥਾਵਾਂ ਆਪਣਾ ਪ੍ਰਚਾਰ ਦਾ ਕੰਮ ਕਰ ਰਹੀਆਂ ਨੇ, ਕੋਈ ਦਿੱਕਤ ਨਹੀਂ ਹੈ ਇਹਦੇ ਨਾਲ।
ਜੀ।
ਇਹ ਦੱਸਣਾ ਵੀ ਬਾਈਬਲ ਪਾੜ ਕੇ ਤੇ ਮੈਂ ਇੰਨਾ ਵੀ ਕਰਦਾ ਆ ਵੀ ਮੈਂ ਫੇਰ 10 ਬਾਈਬਲਾਂ ਬਣਾ ਲਊਂਗਾ।
ਕਿਉਂ ਜਦੋਂ ਕੋਈ ਸਾਹਮਣੇ ਚੜ੍ਹ ਕੇ ਆਉਂਦਾ ਹੈ, ਠੀਕ ਹੈ, ਔਰ ਚੜ੍ਹ ਕੇ ਆ ਕੇ, ਭੈਣੇ ਇੱਕ ਮਿੰਟ, ਚੜ੍ਹ ਕੇ ਆਉਂਦਾ ਹੈ, ਇੱਕ ਮਿੰਟ ਭੈਣੇ ਰੁਕਿਓ।
ਸਾਡਾ ਗ੍ਰੰਥ ਸਾਹਿਬ ਤੇ ਨਹੀਂ ਬਣ ਸਕਦਾ ਏਦਾਂ।
ਇੱਕ ਹੁਣ ਅਸੀਂ ਨਰੂਲਾ ਨੂੰ ਕਿਉਂ ਟਾਰਗੇਟ ਕੀਤਾ? ਇਹ ਦੂਸਰਾ ਸਾਲ ਹੋ ਗਿਆ ਉਹਨੂੰ ਬਾਰ-ਬਾਰ ਸ੍ਰੀ ਹਰਿਮੰਦਰ ਸਾਹਿਬ ਆ ਕੇ ਤੇ ਕਰੂਸੇਡ ਕਾਲ ਕਰਨ ਦਾ। ਜੇ ਤੁਹਾਨੂੰ ਨਹੀਂ ਪਤਾ, ਗੂਗਲ ਕਰੋ ਕਰੂਸੇਡ ਕਿਹਨੂੰ ਕਹਿੰਦੇ ਨੇ, ਤੁਹਾਨੂੰ ਪਤਾ ਲੱਗੇਗਾ ਵੀ ਕਰੂਸੇਡ ਜਿਹੜਾ ਕਿੰਨਾ ਖਤਰਨਾਕ ਵਰਡ ਹੈ। ਲਾਸਟ ਟਾਈਮ ਹੀ ਪ੍ਰਸ਼ਾਸਨ ਚੁੱਪ ਸੀ, ਮੀਡੀਆ ਚੁੱਪ ਸੀ। ਐਤਕੀ ਪ੍ਰਸ਼ਾਸਨ ਚੁੱਪ ਹੈ, ਮੀਡੀਆ ਚੁੱਪ ਹੈ। ਠੀਕ ਹੈ, ਜੇ ਤੁਸੀਂ ਰੌਲਾ ਪਾਉਣਾ ਹੈ, ਜੇ ਕੋਈ ਖਾਲਿਸਤਾਨ ਕਹਿੰਦਾ ਤੇ ਸਾਰਾ ਮੀਡੀਆ ਸ਼ੁਰੂ ਹੋ ਜਾਂਦਾ ਹੈ। ਹੁਣ ਕੋਈ ਇੱਕ ਨਾ ਪਖੰਡੀ ਸਾਧ ਆ ਜਾਂਦਾ ਹੈ, ਉਹਦੀ ਕੋਈ ਧੋਤੀ ਖੁੱਲ ਜਾਂਦੀ ਹੈ ਤੇ ਸਾਰਾ ਮੀਡੀਆ ਨੂੰ ਚਲਾਉਂਦਾ ਹੈ। ਠੀਕ ਹੈ, ਇਹ ਈਸਾਈਆਂ ਵਾਲੀ ਟੋਟਲ, ਮੈਂ ਟੋਟਲ ਮੀਡੀਆ ਹਿੰਦੁਸਤਾਨ ਦਾ ਚੁੱਪ ਕਿਉਂ ਹੈ? ਜਿੰਨਾ ਵੀ ਤੁਸੀਂ ਵੀਡੀਓ ਦੇਖੋਗੇ, ਜਾਂ ਤੇ ਸਾਡੀ ਵੈਸਟਰਨ ਤੋਂ ਵੀਡੀਓ ਨਿਕਲ ਕੇ ਆਉਂਦੀਆਂ ਬਾਹਰ, ਸਾਡੇ ਬਾਹਰੋਂ ਵੀਡੀਓ ਆਉਂਦਾ ਹੈ, ਜਾਂ ਸਾਊਥ ਚੋਂ ਵੀਡੀਓ ਆਉਂਦਾ ਹੈ। ਅਗਰ ਕੋਈ ਐਕਸਪੋਜ਼ ਕਰ ਰਿਹਾ, ਸਾਡਾ ਜਿਹੜਾ ਨਾਰਥ ਜ਼ੋਨ ਹੈ ਇੰਡੀਆ ਦਾ, ਇਹ ਕੁਆਇਟ ਹੈ ਜਾਂ ਉਹਨਾਂ ਦੇ ਨਾਲ ਹੈ? ਮੈਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ ਪਹਿਲਾਂ।
ਹੋਰ ਤੁਹਾਡੀ ਭੈਣ ਜੀ, ਤੁਹਾਡੀ ਗੱਲ ਦਾ ਜਵਾਬ ਆ ਹੈਗਾ, ਠੀਕ ਹੈ ਨਾ? ਆ ਦੇਖ ਲਓ, ਤੁਸੀਂ ਪੰਜਾਬੀ ਪੜ੍ਹਦੇ ਤੁਸੀਂ? ਹਾਂਜੀ, ਆ ਪੜ੍ਹੋ ਤੁਸੀਂ। ਤੁਹਾਨੂੰ ਲੱਗੂਗਾ ਮੈਂ ਅੰਕੁਰ ਨੂੰ ਹੀ ਟਾਰਗੇਟ ਕਿਉਂ ਕਰਦੀ। ਇਹ 3 ਸਾਲਾਂ ਤੋਂ ਇਹ ਸ਼ਖਸ। ਹੁਣ ਮੈਂ ਤੁਹਾਨੂੰ ਇੱਕ RTI report read ਕਰਵਾਉਣਾ ਚਾਹੁੰਦੀ ਹਾਂ। ਇਹਨੇ ਮੇਰੇ ਉੱਪਰ ਇੱਕ ਪਰਚਾ ਕੀਤਾ 3 ਤਰੀਕ ਨੂੰ, ਠੀਕ ਹੈ? 3 ਮਾਰਚ 2024 ਦੇ ਵਿੱਚ ਇਹਨੇ ਮੇਰੇ ਉੱਪਰ ਇੱਕ ਪਰਚਾ ਕੀਤਾ, ਤਾਂ ਅੱਜ ਅਸੀਂ ਉਹਦੀ ਸਮਰੀ ਪੜਾਂਗੇ, ਠੀਕ ਹੈ? ਉਹਦੀ ਸਮਰੀ ਕੀ ਸੀ, ਉਹ ਪੜਾਂਗੇ ਆਪਾਂ।
ਤੁਸੀਂ ਮੈਮ ਮੇਰਾ ਇੱਕ ਫੇਵਰ ਕਰੋਗੇ? ਤੁਸੀਂ ਪੜ੍ਹਨ ਹੀ ਦਏ ਆ, ਤੁਸੀਂ ਇਹਨੂੰ ਪੰਜਾਬੀ 'ਚ ਇੱਕ ਰੀਡਿੰਗ ਲਗਾ ਦੋਗੇ?
ਰੀਡਿੰਗ ਮੀਨਸ?
ਇੱਕ ਰੀਡ ਲਗਾ ਦਿਓ ਪੰਜਾਬੀ 'ਚ। ਅੱਜ ਜਿਹੜੀ ਚੀਜ਼ ਤੁਸੀਂ ਪੜ੍ਹ ਰਹੇ ਨਾ, ਕੰਪਲੇਨ ਲੈਟਰ, ਇਹ ਥੋੜਾ ਜਿਹਾ ਸਾਰਿਆਂ ਨੂੰ
ਪੜ੍ਹ ਕੇ ਦੱਸ ਦਿਓ।
ਨਹੀਂ, ਸਾਰਾ ਮੀਡੀਆ ਨੇ ਪੜ੍ਹ ਲੈਣੀ ਹੈ ਜੀ, ਤੁਸੀਂ ਕਾਪੀਜ਼ ਦੇ ਦੇਣਾ, ਮੈਂ ਹੀ ਕਿਉਂ
ਪਹੁੰਚ ਜੂਗਾ ਜੀ, ਕੋਈ ਗੱਲ ਨਹੀਂ, ਸਾਰਿਆਂ ਕੋਲ ਪੜ੍ਹ ਲੈਣਾ,
ਤੁਸੀਂ ਕਾਪੀ
ਪੜਾਂਗੀ?
ਸਾਰਿਆਂ ਕੋਲੇ
ਭੇਜ ਦਿਓ ਨਾ ਜੀ,
ਸਾਰਾ ਮੀਡੀਆ,
ਠੀਕ ਹੈ।
ਪਹੁੰਚ ਜੂਗਾ, ਕੋਈ ਗੱਲ ਨਹੀਂ, ਤੁਸੀਂ
ਕਾਪੀ ਭਿਜਾਓ।
ਤੁਸੀਂ ਕਾਪੀ ਕਰ ਦਿਓ, ਸਾਰਿਆਂ
ਆਪਣੀ ਗੱਲ ਰੱਖੋ।
ਅੱਛਾ ਜੀ,
ਨੂੰ PDF file ਭੇਜ ਦੇਣਾ ਤੁਸੀਂ।
ਅੱਛਾ ਜੀ, ਠੀਕ ਹੈ ਜੀ। ਮੈਂ ਇਹਨੂੰ ਹਿੰਦੀ 'ਚ ਬੋਲਣਾ ਚਾਹੁੰਦੀ ਹਾਂ because ਮੈਂ ਚਾਹੁੰਦੀ ਹਾਂ ਕਿ ਇਹ ਨੈਸ਼ਨਲ ਲੈਵਲ ਤੇ ਜਾਵੇ, ਠੀਕ ਹੈ। 3 ਤਰੀਕ ਨੂੰ ਮੇਰੇ ਉੱਪਰ ਇੱਕ ਪਰਚਾ ਪਾਇਆ ਗਿਆ ਤੇ ਉਹਦੀ ਸਟੋਰੀ ਇੰਨੀ ਸੋਹਣੀ ਅੰਕੁਰ ਨਰੂਲਾ ਨੇ ਮੇਰੇ ਲਈ ਡਿਵੈਲਪ ਕੀਤੀ, ਤਾਂ ਉਸ ਚੀਜ਼ ਨੂੰ ਅੱਜ ਅਸੀਂ ਦੇਖਣ ਵਾਸਤੇ ਮੈਂ ਪ੍ਰੈਸ ਕਾਨਫਰੰਸ ਕੀਤੀ ਹੈ। श्रीमान, कृपया आज दिनांक 3/3/24 को श्रीमती वनीत कौर सुबह लगभग 6:30 बजे चर्च में आई और चर्च की स्वयंसेवी लड़की सोनिया के पास आई और बोली कि मुझे आगे की पंक्ति में बैठने के लिए टोकन दीजिए, ठीक है। जब सोनिया को यह बात पता चली यदि वह वनीत कौर है, नहीं ये वनीत कौर है, तो उसने उसे टोकन देने से इनकार कर दिया। फिर वह चर्च में जाकर बैठ गई। मतलब ਮੈਂ ਪਹਿਲਾਂ ਗਈ ਆ, ਉਸ ਚਰਚ 'ਚ ਐਂਟਰੀ ਮਾਰ ਦਿੱਤੀ ਆ। ਐਂਟਰੀ ਮਾਰ ਕੇ ਮੈਂ ਫਰੰਟ ਲਾਈਨ ਦੇ ਵਿੱਚ ਆ ਕੇ ਫਰੰਟ ਲਾਈਨ ਦਾ ਟੋਕਨ ਮੰਗਿਆ ਹੈ ਸੋਨੀਆ ਨਾਮ ਦੀ ਕੁੜੀ ਤੋਂ, ਠੀਕ ਹੈ। ਮੈਂ ਟੋਕਨ ਮੰਗਿਆ ਹੈ। ਉਸ ਤੋਂ ਬਾਅਦ ਸੋਨੀਆ ਨੇ ਮੈਨੂੰ ਪਛਾਣ ਲਿਆ ਕਿ ਮੈਂ ਵਨੀਤ ਕੌਰ ਲਾਦੇਨ ਦੀ ਭੈਣ ਆ, 3 ਸਾਲਾਂ ਤੋਂ ਅੰਕੁਰ ਦਾ ਗਾਟਾ ਫੜਿਆ ਹੋਇਆ ਹੈ। ਸੋਨੀਆ ਨੇ ਮੈਨੂੰ ਪਛਾਣ ਲਿਆ, ਮੈਂ ਨਹੀਂ ਜਾਣਦੀ ਸੋਨੀਆ ਨੂੰ, ਪਰ ਸੋਨੀਆ ਨੇ ਮੈਨੂੰ ਪਛਾਣ ਲਿਆ। ਔਰ ਅੱਜ ਉਹ ਮੀਡੀਆ ਦੇ ਰਾਹੀਂ ਮੈਨੂੰ ਪਤਾ ਅੱਜ ਸੋਨੀਆ ਨੂੰ ਤੁਸੀਂ ਸਾਰੇ ਕੱਢੋਗੇ, ਅੱਜ ਤੁਸੀਂ ਸਾਰੇ ਸੋਨੀਆ ਨੂੰ ਕੱਢੋਗੇ। ਅੱਜ ਤੁਸੀਂ ਗੌਰਵ ਮਸੀਹ ਨੂੰ ਪੁੱਠਾ ਟੰਗ ਕੇ ਨਾ ਪੁੱਛੋਗੇ ਕਿ ਗੌਰਵ ਮਸੀਹਾ ਨਿਕਲ, ਜਤਿੰਦਰ ਕੁਮਾਰ ਨਿਕਲ ਕੇ। ਅੱਜ ਤੁਸੀਂ ਪੁੱਛੋਗੇ ਵਿੱਕੀ ਗੋਲਡ ਨੂੰ, ਤੁਸੀਂ ਲੋਕ ਪੁੱਛੋਗੇ, ਅੱਜ ਤੁਸੀਂ ਪੁੱਛੋਗੇ, ਕਿਉਂਕਿ ਤੁਸੀਂ ਵੀ ਅੱਜ ਉੱਥੇ ਜੋ ਲਿਖਿਆ ਹੋਇਆ ਨਾ, ਉਸ ਤੋਂ ਬਾਅਦ ਕੀ ਕੀਤਾ ਮੈਂ? ਮੈਂ ਦੌੜ ਕੇ सोनिया ने वनीत कौर के बारे में सुरक्षा कर्मचारियों को सुचेत किया। ਚਰਚ ਦੇ ਸੁਰੱਖਿਆ ਕਰਮਚਾਰੀਆਂ ਨੂੰ ਸੋਨੀਆ ਨੇ ਸੁਚੇਤ ਕੀਤਾ। इसके बाद जब सिक्योरिटी स्टाफ ने उसे चेक किया तो वो चर्च चैनल में घुस गया। ਫਿਰ ਮੈਂ ਚਰਚ ਦੇ ਵਿੱਚ ਵੜ ਗਈ। ਪਹਿਲਾਂ ਮੈਂ ਟੋਕਨ ਮੰਗਿਆ, ਮੈਨੂੰ ਟੋਕਨ ਨਹੀਂ ਮਿਲਿਆ। ਉਸ ਤੋਂ ਬਾਅਦ ਮੈਂ ਚਰਚ 'ਚ ਵੜ ਗਈ, ਠੀਕ ਹੈ। ਫਿਰ ਮੈਂ ਚਰਚ ਦੀ ਜਿਹੜੀ ਸਿਕਿਉਰਿਟੀ ਸਟਾਫ ਹੈ ਪਰਵੇਸ਼ ਕੁਮਾਰੀ, ਮੈਂ ਦੱਸਣਾ ਚਾਹੂੰਗੀ ਬਹੁਤ ਸਾਰੀ ਹਿੰਦੂ ਕੁੜੀਆਂ ਵੀ ਨਾ ਕਨਵਰਟ ਹੋ ਚੁੱਕੀਆਂ, ਠੀਕ ਹੈ। ਜੇ ਸਿੱਖਾਂ ਦੀਆਂ ਧੀਆਂ, ਸਾਡਾ ਪੰਜਾਬ ਦੇ ਵਿੱਚ ਸਿੱਖ ਧੀਆਂ ਕਨਵਰਟ ਹੋਣ ਡੀਆਂ ਨਾ, ਠੀਕ ਹੈ ਨਾ, ਬਾਬੇ ਦੀਆਂ ਚੇਲੀਆਂ ਬਣ ਗਈ। ਕਿਉਂਕਿ ਮੈਂ ਇਸ ਕਰਕੇ ਬੋਲੀ ਕਿਉਂਕਿ ਜਿਹਨੇ ਮੇਰੇ ਉੱਪਰ ਕੰਪਲੇਨ ਕੀਤੀ ਆ ਉਹ ਰਾਜਦੀਪ ਕੌਰ ਆ ਤੇ ਮੈਂ ਵੀ ਵਨੀਤ ਕੌਰ ਆ। ਤੇ ਰਾਜਦੀਪ ਕੌਰ ਦਾ ਥੱਲੇ ਐਡਰੈਸ ਪਤਾ ਨਹੀਂ ਲਿਖਿਆ ਹੋਇਆ ਹੈ ਭੈਣ ਜੀ? ਉਹਦਾ ਐਡਰੈਸ ਪਤਾ ਨਹੀਂ ਲਿਖਿਆ ਹੋਇਆ ਹੈ? ਉਹ 'ਚ ਲਿਖਿਆ ਹੋਇਆ ਹੈ, ਪੜੋ ਤੁਸੀਂ ਉਹ 'ਚ ਕੀ ਲਿਖਿਆ ਹੋਇਆ ਹੈ।
ਅੰਕੁਰ ਨਿਰੂਲਾ ਮਿਨਿਸਟਰੀ ਦਾ ਐਡਰੈਸ ਲਿਖਿਆ ਹੋਇਆ ਹੈ, ਥੱਲੇ ਉਹਦਾ ਕੰਟੈਕਟ ਨੰਬਰ ਵੀ ਆ। ਤੁਸੀਂ ਸਾਰੇ ਰਾਜਦੀਪ ਕੌਰ ਨੂੰ ਕੱਢੋਗੇ, ਮੈਨੂੰ ਪੂਰਾ ਵਿਸ਼ਵਾਸ ਆ। ਹੁਣ ਇਹਦਾ ਕਹਿਣਾ ਸੀਗਾ ਕਿ ਮੈਂ ਪਰਵੇਸ਼ ਕੁਮਾਰੀ ਕੋਈ ਹਿੰਦੂ ਕੁੜੀ ਆ, ਮੈਂ ਉਹਨੂੰ ਚਪੇੜਾਂ ਮਾਰੀਆਂ, ਠੀਕ ਹੈ, ਚਪੇੜਾਂ ਮਾਰੀਆਂ ਤੇ ਮੈਂ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ ਆ 3 ਤਰੀਕ ਨੂੰ, ਠੀਕ ਹੈ। ਡੇਟ ਯਾਦ ਰੱਖਿਓ ਕਿਉਂਕਿ ਬਹੁਤ ਕੁਝ ਅੱਗੇ ਮਜ਼ਾ ਹੈ, ਠੀਕ ਹੈ। ਉਸ ਤੋਂ ਬਾਅਦ ਮੈਂ ਪਰਵੇਸ਼ ਕੁਮਾਰੀ ਨੂੰ ਚਪੇੜ ਮਾਰ ਕੇ ਭੱਜੀ ਆ। ਉਸ ਤੋਂ ਬਾਅਦ ਉਹਨਾਂ ਨੇ ਹਾਈ ਇੱਕ ਹੋਰ ਸੀਨੀਅਰ ਸਿਕਿਉਰਿਟੀ ਰਾਜਦੀਪ ਕੌਰ ਨੂੰ ਸੱਦਿਆ ਤੇ ਰਾਜਦੀਪ ਕੌਰ ਨੇ ਮੇਰੇ ਹੱਥੋਂ ਇੱਕ ਲਿਫਾਫਾ ਗਿਰਦੇ ਹੋਏ ਪਾਇਆ, ਜਿਹਦੇ ਵਿੱਚ ਦੋ ਤੇਜ਼ਾਬ ਦੀਆਂ ਬੋਤਲਾਂ ਸੀਗੀਆਂ, ਜੋ ਕਿ ਮੈਂ ਅੰਕੁਰ ਨਿਰੂਲਾ ਦੇ ਉੱਪਰ ਤੇਜ਼ਾਬ ਦੀ ਬੋਤਲਾਂ ਦੇ ਨਾਲ ਉਹਦਾ ਮੂੰਹ ਖਰਾਬ ਕਰਨ ਵਾਸਤੇ ਆਈ ਸੀ, ਕਿਉਂਕਿ ਮੈਂ ਲਾਦੇਨ ਦੀ ਭੈਣ ਆ, ਕਿਉਂਕਿ ਮੈਂ ਲਾਦੇਨ ਦੀ ਭੈਣ ਆ, ਇਸ ਕਰਕੇ ਮੇਰੇ ਉੱਪਰ 295 ਦਾ ਪਰਚਾ। ਇਹ ਸਭ ਉਹ ਕ੍ਰੀਏਟ ਪਤਾ ਕਿਉਂ ਕਰ ਰਿਹਾ? ਤਾਂ ਕਿ ਮੈਂ ਬੋਲਾਂ, ਹੋਰ ਉਹ ਪਰਚੇ ਕਰਾਵੇ, ਕਿਉਂਕਿ ਮੈਂ ਉਹਨੂੰ ਐਕਸਪੋਜ਼ ਕਰਦੀ ਆ, ਕਿਉਂਕਿ ਮੈਂ ਉਹਨੂੰ ਦੁਨੀਆ ਨੂੰ ਅਵੇਅਰ ਕਰਦੀ ਆ। ਤੁਸੀਂ ਲੋਕ, ਮੈਨੂੰ ਸਾਰੀ ਦੁਨੀਆ ਜਸਟੀਫਾਈ ਕਰ ਦਿੰਦੀ, ਤੂੰ ਹਿੰਦੂ ਨਹੀਂ ਆ, ਤੂੰ ਸਿੱਖ ਨਹੀਂ ਆ, ਤੂੰ ਕ੍ਰਿਸਚੀਅਨ ਨਹੀਂ ਆ। ਅਰੇ ਮੈਂ ਅਵੇਅਰ ਕਰ ਰਹੀ ਹਾਂ ਸੋਸਾਇਟੀ ਨੂੰ, ਜਾਗ ਜਾਓ, ਤੁਹਾਡਾ ਹੀ ਪੰਜਾਬ ਖਰਾਬ ਹੋ ਰਿਹਾ ਹੈ। ਮੈਨੂੰ ਕੀ ਆ, ਦੇ ਦਿਓ ਮੈਨੂੰ ਜੇਲ੍ਹ 'ਚ, ਮੇਰੀ ਜ਼ਿੰਦਗੀ ਤਾਂ ਖਰਾਬ।